ਯੂਨੀਅਨ ਪੰਜਾਬ ਆਜ਼ਾਦ ਦੀ ਅੱਜ ਡੇਰਾ ਬਾਬਾ ਨਾਨਕ ਦਾਣਾ ਮੰਡੀ ਸਥਿਤ ਵਰਕਰਾਂ ਦੀ ਮੀਟਿੰਗ ਹੋਈ ਆ, ਜਿਸ ਵਿੱਚ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਕੋਸਦਿਆਂ ਵਰਕਰਾਂ ਨੇ ਕਿਹਾ ਕਿ ਅਸੀਂ ਬੜੇ ਲੰਮੇ ਸਮੇਂ ਤੋਂ ਸਕੂਲਾਂ ਵਿੱਚ ਰੋਟੀਆਂ ਬਣਾ ਰਹੀਆਂ, ਪਰ ਸਕੂਲਾਂ ਦੇ ਵਿੱਚ ਸਾਨੂੰ ਗਿੱਲਾ ਬਾਲਣ ਦਿੱਤਾ ਜਾਂਦਾ, ਕਿਤੇ ਸਿਲੰਡਰ ਨਹੀਂ ਦਿੱਤੇ ਜਾਂਦੇ। ਪੰਜਾਬ ਤੇ ਕੇਂਦਰ ਸਰਕਾਰ ਜਿਹੜੀ ਆ, ਲੰਮੇ ਸਮੇਂ ਤੋਂ ਵਰਕਰਾਂ ਨੂੰ ਪੱਕੇ ਕਰਨ ਦਾ ਵਾਅਦਾ ਪੂਰਾ ਕ- ਜਿਹੜਾ ਨਹੀਂ ਕਰ ਰਹੀ, ਤਨਖਾਹਾਂ 'ਚ ਵਾਧਾ ਨਹੀਂ ਕਰ ਰਹੀ, ਕੋਈ ਕਾਨੂੰਨ ਨਹੀਂ ਕੋਈ ਇਸ ਇਹਨਾਂ ਦੇ ਵਰਕਰਾਂ ਲਈ। ਸਿਰਫ ਇਹਨਾਂ ਵਰਕਰਾਂ ਦਾ ਸ਼ੋਸ਼ਣ ਕੀਤਾ ਜਾਂਦਾ ਸਕੂਲਾਂ ਦੇ ਵਿੱਚ। ਸਕੂਲਾਂ ਦੇ ਵਿੱਚ ਜ਼ਿਆਦਾਤਰ ਸਕੂਲਾਂ ਦੇ ਵਿੱਚ ਜਿਹੜੇ ਸਕੂਲਾਂ ਦੇ ਟੀਚਰ ਨੇ, ਉਹ ਵੀ ਇਹਨਾਂ ਕੋਲ ਕਾਨੂੰਨ ਤੋਂ ਬਾਹਰ ਹੋ ਕੇ ਕੰਮ ਕਰਾਉਂਦੇ ਨੇ। ਅਸੀਂ ਇਹਦਾ ਵਿਰੋਧ ਕਰਦੇ ਹਾਂ। ਅੱਜ ਵਰਕਰਾਂ ਨੇ ਜੇ ਇਹ ਫੈਸਲਾ ਲਿਆ ਕਿ ਜਿਹੜੇ ਜਿਹੜੇ ਸਕੂਲਾਂ ਦੇ ਵਿੱਚ ਸਾਡੇ ਕੋਲ ਕੰਮ ਕਰਾਇਆ ਜਾਏਗਾ, ਅਸੀਂ ਉਹ ਸਕੂਲ ਦੇ ਵਿੱਚ ਖਾਣਾ ਨਹੀਂ ਬਣਾਵਾਂਗੇ, ਅਸੀਂ ਹੜਤਾਲ ਤੇ ਬੈਠ ਜਾਵਾਂਗੇ। ਚੱਕਰ ਇਹ ਆ ਕਿ ਇਹ ਜ਼ਿੰਦਗੀ ਜਿਹੜੀ ਆ ਇਹਨਾਂ ਵਰਕਰਾਂ ਦੀ ਲੰਮੇ ਸਮੇਂ ਤੋਂ ਰੋਟੀ ਬਣਾਉਣ ਦੇ ਵਿੱਚ ਸਕੂਲਾਂ ਦੇ ਵਿੱਚ ਬਤੀਤ ਕਰ ਰਹੀ ਹੈ, ਪਰ ਦੇਖਿਆ ਜਾਏ ਤਾਂ ਸਕੂਲਾਂ ਦੇ ਵਿੱਚ ਇਹ ਵਿਚਾਰੀਆਂ ਤਿੰਨ ਹਜ਼ਾਰ ਰੁਪਏ ਦੇ ਪ੍ਰਤੀ ਮਹੀਨੇ ਦੇ ਸਥਿਤ ਇਹ ਰੋਟੀ ਬਣਾ ਰਹੀਆਂ ਨੇ। ਤਿੰਨ ਹਜ਼ਾਰ ਰੁਪਏ ਦੇਖਿਆ ਜਾਏ ਤੇ ਕੁਝ ਵੀ ਨਹੀਂ ਆ ਕਿ, ਕਿ ਸਕੂਲਾਂ ਦੇ ਵਿੱਚ ਦੋ ਸੌ ਦੋ ਸੌ ਬੱਚੇ ਦਾ ਚਾਰ ਤਿੰਨ ਤਿੰਨ ਚਾਰ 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 ਵਰਕਰਾਂ ਨੂੰ ਖਾਣਾ ਬਣਾਉਣਾ ਪੈਂਦਾ। ਦੇਖੋ ਕਿ ਇਹ ਬੜਾ ਅੱਜ ਦੇਖੋ ਕਾਨ- ਕਾਨੂੰਨ ਕੀ ਕਹਿੰਦਾ ਕਿ ਕਾਨੂੰਨ ਇੱਕ ਬਣਾਇਆ ਕਿ ਜਿਹੜਾ ਡੀਸੀ ਰੇਟ ਦੇ ਮੁਤਾਬਕ ਅੱਜ ਜਿਹੜਾ ਵੀ ਘੱਟੋ ਘੱਟ ਜਿਹੜਾ ਕੋਈ ਟੋਕਰੀ ਵੀ ਢੋਂਦਾ, ਜਿਹੜਾ ਪਿੰਡ ਦੇ ਵਿੱਚ ਕੋਈ ਟੋਕਰੀ ਢੋਂਦਾ ਜਾਂ ਰਾਜ ਮਿਸਤਰੀ ਮਗਰ ਟੋਕਰੀ ਢੋਂਦਾ, ਉਹਦੀ ਗਿਆਰਾਂ ਹਜ਼ਾਰ ਤੇ ਪੰਜ ਸੌ ਰੁਪਏ ਤਨਖਾਹ ਵਾ। ਪਰ ਇਹ ਵਰਕਰ ਜਿਹੜੇ ਨੇ ਅੱਠ ਤੋਂ ਛੇ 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 ਘੰਟੇ ਜਿਹੜੇ ਸਕੂਲਾਂ ਦੇ ਵਿੱਚ ਬੱਝੇ ਰਹਿੰਦੇ ਨੇ, ਪਰ ਇਹਨਾਂ ਵਰਕਰਾਂ ਨੂੰ ਤਿੰਨ ਹਜ਼ਾਰ ਰੁਪਏ ਦਿੱਤਾ ਜਾਂਦਾ। ਇਹ ਇਹ ਸਥਿਤੀ ਜਿਹੜੀ ਆ ਬੜੀ ਖਰਾਬ ਆ। ਇਸ ਲਈ ਆਪਾਂ ਦੱਸਣਾ ਚਾਹੁੰਦੇ ਆ ਕਿ ਮੁੱਖ ਮੰਤਰੀ ਪੰਜਾਬ ਦਾ ਜਿਹੜਾ ਘਿਰਾਓ ਕੀਤਾ ਜਾਏਗਾ ਥੋੜੇ ਚਿਰ ਦੇ ਥੋੜੇ ਦਿਨ ਟਾਈਮ ਦੇ ਵਿੱਚ, ਸੂਬਾ ਪੱਧਰੀ ਬੈਠਕ ਬੁਲਾ ਕੇ ਸਾਡੇ ਉਹਦੇ ਵਿੱਚ ਸੁਖਿੰਦਰ ਬੋਵਾ ਜੀ ਪੰਜਾਬ ਦੇ ਪ੍ਰਧਾ- ਅ, ਜਿਹੜੇ ਹੈਗੇ ਪ੍ਰਧਾਨ ਨੇ, ਉਹ ਵੀ ਬੈਠਣਗੇ। ਅਸੀਂ ਇਹ ਕੋਈ ਪ੍ਰੋਗਰਾਮ ਲੀਕ ਰਿਹਾ ਕਿ ਮੁੱਖ ਮੰਤਰੀ ਪੰਜਾਬ ਦਾ ਘਿਰਾਓ ਜਿਹੜਾ ਜਲਦੀ ਕੀਤਾ ਜਾਏਗਾ, ਕਿਉਂਕਿ ਵਰਕਰਾਂ ਦੇ ਨਾਲ ਝੂਠੇ ਵਾਅਦੇ ਕਰਕੇ ਅਸੀਂ ਪਿਛਲੇ ਸਾਲ ਕਦੀ ਸਿੱਖਿਆ ਮੰਤਰੀ ਨੂੰ, ਕਦੀ ਵਿੱਤ ਮੰਤਰੀ ਨੂੰ, ਕਦੀ ਭਗਵੰਤ ਮਾਨ ਸਾਹਿਬ ਨੂੰ, ਸਾਡੇ ਵਰਕਰਾਂ ਨੇ ਅਸੀਂ ਮੀਟਿੰਗਾਂ ਕੀਤੀਆਂ, ਪਰ ਮੀਟਿੰਗਾਂ ਜਿਹੜੀਆਂ ਬੇਸਿੱਟਾ ਨਿਕਲੀਆਂ। ਅੱਜ ਵੀ ਵਰਕਰ ਜਿਹੜੇ ਸੜਕਾਂ ਤੇ ਨੇ। ਦੇਖਿਆ ਜਾਏ ਤੇ ਪੰਜਾਬ ਦੀ ਭਗਵੰਤ ਮਾਨ ਸਰਕਾਰ ਝੂਠਾ ਵਾਅਦਾ ਕਰਕੇ ਸੱਤਾ ਤੇ ਆਈ ਸੀ, ਪਰ ਆਉਣ ਵਾਲੀਆਂ ਜਿਹੜੀਆਂ ਦੋ ਸਾਲ ਨੂੰ ਚੋਣਾਂ ਨੇ, ਉਹਦੇ ਵਿੱਚ ਭਗਵੰਤ ਮਾਨ ਸਰਕਾਰ ਜਿਹੜੀ ਆ ਉਹਦਾ ਵਿਰੋਧ ਕੀਤਾ ਜਾਏਗਾ। ਇਸ ਲਈ ਉਹ ਸਰਕਾਰ ਨਹੀਂ ਆਏਗੀ, ਇਹ ਵਰਕਰਾਂ ਦੀ ਅੱਜ ਮੰਗਾਂ ਨਹੀਂ ਪੂਰੀ ਕਰ- ਕਰੇਗੀ। ਧੰਨਵਾਦ। ਹੁਣ ਤੁਸੀਂ ਥੋੜ੍ਹੇ ਜਿਹਾ ਬੋਲ ਦਿਓ, ਮੈਂ ਤੁਹਾਨੂੰ ਬਣਾਉਣਾ ਵਾ ਵੀਡੀਓ।